ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਕੋਈ ਸੱਜਣਾ ਦੀ ਖਬਰ ਲਿਆ, ਕੋਈ ਸੱਜਣਾ ਦੀ ਖਬਰ ਲਿਆ। ਕਿਵੇਂ ਵਸੰਦੇ ਸਾਡੇ ਦਿਲਾਂ ਦੇ ਉਹ ਜਾਨੀ, ਕੋਈ ਸੁੱਖ ਦਾ ਪੈਗਾਮ ਲਿਆ।
ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ, ਸੱਜਣਾ ਦੀ ਖਬਰ ਲਿਆ। ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ POWEROFSOCIALUNITY। ਦੋਸਤੋ, ਸਾਹਿਤਕਾਰਾਂ ਦੀ ਜੇ ਗੱਲ ਕਰੀਏ ਤੇ ਸਾਹਿਤਕਾਰਾਂ ਦੀ ਜਿਹੜੀ ਸੋਚ ਹੈ, ਜੇ ਉਹ ਆਪਣੇ ਨਾਲ ਕੋਈ ਗੱਲਬਾਤ ਵੀ ਕਰਦੇ ਆ ਤੇ ਉਹਨਾਂ ਦੇ ਜ਼ਿਹਨ ਦੇ ਵਿੱਚ ਇੱਕ ਨਾ ਇੱਕ ਗੀਤ, ਇੱਕ ਨਾ ਇੱਕ ਕਵਿਤਾ ਜ਼ਰੂਰ ਘੁੰਮ ਰਹੀ ਹੁੰਦੀ ਹੈ ਤਾਂ ਕਿ ਉਸ ਸਿਚੁਏਸ਼ਨ ਨੂੰ ਕਲਮਬੰਦ ਕੀਤਾ ਜਾਵੇ। ਪਿਛਲੇ ਦਿਨੀ ਇੱਕ ਨਾਮਵਰ ਸਾਹਿਤਕਾਰ, ਸਾਡੇ ਬਹੁਤ ਹੀ ਸਤਿਕਾਰਯੋਗ ਚੰਨਣ ਸਿੰਘ, ਉਹਨਾਂ ਦੇ ਗ੍ਰਹਿ ਸਥਾਨ ਵਿਖੇ ਜਾਣ ਦਾ ਮੌਕਾ ਮਿਲਿਆ ਔਰ ਰਾਤ ਨੂੰ ਅਸੀਂ ਜਦੋਂ ਖਾਣਾ ਵਾਣਾ ਖਾਣ ਤੋਂ ਬਾਅਦ ਬੈਠੇ ਤਾਂ ਕੋਸ਼ਿਸ਼ ਕੀਤੀ ਕਿ ਉਹਨਾਂ ਦੇ ਸਾਹਿਤ ਨੂੰ ਕੈਮਰੇ ਦੇ ਵਿੱਚ ਕੈਪਚਰ ਕੀਤਾ ਜਾਵੇ। ਸੋ ਦੋਸਤੋ, ਮੈਂ ਉਹਨਾਂ ਨੂੰ ਬੇਨਤੀ ਕੀਤੀ ਕਿ ਚੰਨਣ ਸਿੰਘ ਜੀ, ਅੱਜ ਅਸੀਂ ਪਹੁੰਚੇ ਹੋਏ ਹਾਂ POSU-NAMA ਚੈਨਲ ਦੀ ਟੀਮ ਔਰ ਅਸੀਂ ਚਾਹੁੰਦੇ ਹਾਂ ਕਿ ਕੁਛ ਨਾ ਕੁਛ ਤੁਹਾਡਾ ਸਾਹਿਤਿਕ ਰੰਗ ਜਿਹੜਾ ਹੈ ਉਸ ਨੂੰ ਰਿਕਾਰਡ ਕੀਤਾ ਜਾਵੇ। ਪਹਿਲਾਂ ਤਾਂ ਉਹਨਾਂ ਨੇ ਥੋੜੀ ਜਿਹੀ ਨਾ ਨੁੱਕਰ ਕੀਤੀ, ਲੇਕਿਨ ਉਸ ਤੋਂ ਬਾਅਦ ਬਕਾਇਦਾ ਤੌਰ ਤੇ ਹਾਰਮੋਨੀਅਮ ਕੱਢਿਆ ਔਰ ਆਪਣੀਆਂ ਡਾਇਰੀਆਂ ਜਿਹੜੀਆਂ ਜਿਨ੍ਹਾਂ ਦੇ ਉੱਪਰ ਗੀਤ ਲਿਖੇ ਹੋਏ ਸੀਗੇ, ਉਹਨਾਂ ਗੀਤਾਂ ਚੋਂ ਸਿਲੈਕਟ ਕੀਤੇ ਔਰ ਫਿਰ ਉਸ ਤੋਂ ਬਾਅਦ ਉਸ ਨੂੰ ਅਸੀਂ ਸ਼ੂਟ ਕਰਨਾ ਸ਼ੁਰੂ ਕਰ ਦਿੱਤਾ। ਮੈਂ ਕਈ ਵਾਰ ਸੋਚਦਾ ਹੁੰਦਾ ਕਿ ਇੱਕ ਸਾਹਿਤਕਾਰ ਜਿਸ ਦੇ ਜ਼ਿਹਨ ਦੇ ਵਿੱਚ ਜਦੋਂ ਵੀ ਕੋਈ ਆਈਡੀਆ ਆਉਂਦਾ ਹੈ, ਕੋਈ ਵਿਚਾਰ ਆਉਂਦਾ ਹੈ, ਤੇ ਉਹ ਆਪਣੀ ਸੋਚ ਨੂੰ ਇੱਕ ਕਲਮ ਦੇ ਨਾਲ ਕਾਗਜ਼ ਦੇ ਉੱਪਰ ਉਤਾਰਦਾ ਹੈ ਔਰ ਜਦੋਂ ਉਸੇ ਉਤਾਰੇ ਹੋਏ ਗੀਤ ਨੂੰ ਜਾਂ ਕਵਿਤਾ ਨੂੰ ਕਿਸੇ ਚੰਗੇ ਸੰਗੀਤ ਦਾ ਸਾਥ ਮਿਲ ਜਾਵੇ, ਸੁਰਾਂ ਦਾ ਸਾਥ ਮਿਲ ਜਾਵੇ, ਤਾਂ ਉਹ ਹੋਰ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਹੁੰਦੀ ਹੈ। ਇਹਨਾਂ ਦੇ ਪਹਿਲੇ ਗੀਤ ਦੇ ਵਿੱਚ ਹੀ ਇੱਕ ਅਜਿਹਾ ਪਿਆਰ ਹੈ, ਇੱਕ ਅਜਿਹੀ ਕਸ਼ਿਸ਼ ਹੈ ਜੋ ਆਪਾਂ ਉਹਨਾਂ ਦੀ ਜ਼ਬਾਨ ਦੇ ਵਿੱਚੋਂ ਸੁਣਾਂਗੇ। ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਸੱਜਣਾ ਦੀ ਖਬਰ ਲਿਆ। ਆਪਾਂ ਸੁਣਦੇ ਹਾਂ ਚੰਨਣ ਸਿੰਘ ਜੀ ਉਰਫ ਚੰਨ ਮਰਜਾਣਾ ਦੀ ਆਵਾਜ਼ ਵਿੱਚ ਉਹਨਾਂ ਦਾ ਲਿਖਿਆ ਇਹ ਗੀਤ। ਚੰਨਣ ਸਿੰਘ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸੋਤਾ ਜੀ।
ਤੁਸੀਂ ਬਤੌਰ ਸਾਹਿਤਕਾਰ ਜਿਹੜੀ ਤੁਹਾਡੀ ਜਾਣ ਪਛਾਣ ਹੈ ਉਹ ਕਾਫੀ ਜ਼ਿਆਦਾ ਹੈ, ਕਿਸ ਤਰ੍ਹਾਂ ਦਾ ਸਾਹਿਤ ਲਿਖਦੇ ਹੋ ਸਰ?
ਸੋਤਾ ਜੀ, ਸਾਹਿਤ ਜਿਹੜਾ ਸਮਾਜਿਕ, ਧਾਰਮਿਕ ਔਰ ਇੱਕ ਰੂਹ ਪ੍ਰੇਮ ਦੀ ਗੱਲ ਜਿਹਦੇ ਨਾਲ ਲੋਕਾਂ ਤੱਕ ਪੁੱਜੈ, ਇਸ ਤਰ੍ਹਾਂ ਦਾ ਸਾਹਿਤ ਲਿਖੀਂਦਾ ਜਿਹਨਾਂ ਨਾਲ ਲੋਕਾਂ ਦੇ ਤੱਕ ਆਪਣਾ ਮੈਸੇਜ ਵੀ ਚਲੇ ਜਾਵੇ।
ਚੰਨਣ ਸਿੰਘ ਜੀ, ਮੇਰਾ ਅਗਲਾ ਸਵਾਲ ਇਹ ਹੈ ਕਿ ਤੁਸੀਂ ਆਪਣਾ ਲਿਖਿਆ ਸਾਹਿਤ ਕਦੇ ਉਹਨਾਂ ਨੂੰ ਮਿਊਜ਼ਿਕ ਦੇ ਵਿੱਚ, ਸੁਰਾਂ ਵਿੱਚ ਪਰੋਣ ਦੀ ਕਦੇ ਕੋਸ਼ਿਸ਼ ਕੀਤੀ?
ਬਿਲਕੁਲ ਸੋਤਾ ਜੀ, ਕਿਉਂਕਿ ਜਿਹੜਾ ਉਹ ਸਾਹਿਤਕਾਰ ਹੀ ਨਹੀਂ ਨੇ, ਜਿਹੜਾ ਉਹਨਾਂ ਨੂੰ ਜਿਹੜੇ ਸ਼ਬਦ ਲਿਖੇ ਗਏ ਉਹਨਾਂ ਨੂੰ ਤਰੰਨਮ ਵਿੱਚ ਉਹ ਨਾ ਬੋਲ ਸਕੇ ਜਾਂ ਨਾ ਉਹਦੇ ਵਿੱਚ ਉਹਦਾ ਲੋਕਾਂ ਤੱਕ ਪਹੁੰਚਾ ਸਕੇ। ਬਿਲਕੁਲ ਮੈਂ ਇਸ ਤਰ੍ਹਾਂ ਦਾ ਉਹਨਾਂ ਨੂੰ ਤਰੰਨਮ ਵਿੱਚ ਵੀ ਗਾਣ ਦਾ ਔਰ ਉਹਨਾਂ ਨੂੰ ਪਰੋਣ ਦੀ ਕੋਸ਼ਿਸ਼ ਕੀਤੀ ਹੈ।
ਕੀ ਸੁਣਾ ਰਹੇ ਹੋ ਸਰ ਸਾਨੂੰ ਅੱਜ ਤਰੰਨਮ ਦੇ ਵਿੱਚ?
ਮੈਂ ਸੋਤਾ ਜੀ ਤੁਹਾਡੇ ਨਾਲ ਅੱਜ ਜੋ ਲਿਖਿਆ, ਮੇਰਾ ਆਪਣਾ ਲਿਖਿਆ ਔਰ ਬਹੁਤ ਹੀ ਪਿਆਰਾ ਔਰ ਸਕੂਨ ਦੇਣ ਵਾਲਾ, ਮੈਂ ਤੁਹਾਡੇ ਨਾਲ ਇੱਕ ਕਵਿਤਾ ਅੱਜ ਗੀਤ ਦੇ ਰੂਪ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗਾ।
ਜੀ ਸਰ।
ਓ ਗਏ ਸਾਜਨ ਓ ਗਏ, ਕਿਤੇ ਲੰਘ ਗਏ ਨੇ ਦਰਿਆ, ਮੈਂ ਰੱਜ ਨਾ ਗੱਲਾਂ ਕੀਤੀਆਂ, ਮੇਰਾ ਮਨੋਂ ਨਾ ਲੱਥਣਾ ਚਾਅ। ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਕੋਈ ਸੱਜਣਾ ਦੀ ਖਬਰ ਲਿਆ, ਕੋਈ ਸੱਜਣਾ ਦੀ ਖਬਰ ਲਿਆ। ਕਿਵੇਂ ਵਸੰਦੇ ਸਾਡੇ ਦਿਲਾਂ ਦੇ ਉਹ ਜਾਨੀ, ਕੋਈ ਸੁੱਖ ਦਾ ਪੈਗਾਮ ਲਿਆ। ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਕੋਈ ਸੱਜਣਾ ਦੀ ਖਬਰ ਲਿਆ। ਅੱਖੀਆਂ ਤੋਂ ਨੀਂਦਰਾਂ, ਦਿਲਾਂ ਤੋਂ ਚੁਰਾ ਕੇ ਚੈਨ, ਅੱਖੀਆਂ ਤੋਂ ਨੀਂਦਰਾਂ, ਦਿਲਾਂ ਤੋਂ ਚੁਰਾ ਕੇ ਚੈਨ, ਹੁਣ ਕੋਈ ਨਾ ਰਿਹਾ ਮਨ ਵਿੱਚ ਚਾਅ, ਨਾ ਰਿਹਾ ਮਨ ਵਿੱਚ ਕੋਈ।
ਚਾ। ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਕੋਈ ਸੱਜਣਾ ਦੀ ਖਬਰ ਲਿਆ। ਮਨ ਵਾਲੇ ਚਰਖੇ 'ਚ ਵਸਲਾਂ ਦੇ ਸੂਤ ਕੱਤਾਂ, ਮਨ ਵਾਲੇ ਚਰਖੇ 'ਚ ਵਸਲਾਂ ਦੇ ਸੂਤ ਕੱਤਾਂ, ਲਾਈਆਂ ਅੱਖੀਆਂ ਨੇ ਰਾਤੀਂ ਬਰਸਾਤ, ਲਾਈ ਅੱਖੀਆਂ ਨੇ ਰਾਤੀਂ ਬਰਸਾਤ। ਜਾ ਤੂੰ ਹਵਾਏ, ਜਾ ਸੱਜਣਾ ਦੇ ਸ਼ਹਿਰ ਵੱਲ, ਕੋਈ ਸੱਜਣਾ ਦੀ ਖਬਰ ਲਿਆ, ਕੋਈ ਸੱਜਣਾ ਦੀ ਖਬਰ ਲਿਆ, ਕੋਈ ਸੱਜਣਾ ਦੀ ਖਬਰ ਲਿਆ। ਧੰਨਵਾਦ ਜੀ ਸੋਤਾ ਜੀ, ਪਾਵਰ ਆਫ ਸੋਸ਼ਲ ਯੂਨਿਟੀ ਦਾ, ਜਿਨ੍ਹਾਂ ਨੇ ਇਹ POSU-NAMA ਚੈਨਲ ਚਲਾ ਕੇ ਲੋਕਾਂ ਦੇ ਵਿਚਾਰ ਲੋਕਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਔਰ ਅੱਜ power of social unity the team ਸਾਡੇ ਗ੍ਰਹਿ ਵਿਖੇ ਪੁੱਜੀ ਹੈ ਔਰ ਉਹਨਾਂ ਨੇ ਇਹ ਸਾਰਾ ਜੋ ਰਿਕਾਰਡਿੰਗ ਕੀਤੀ ਹੈ, ਔਰ ਮੈਂ ਇਸ ਪਾਵਰ ਆਫ ਸੋਸ਼ਲ ਯੂਨਿਟੀ ਦੇ ਚੈਨਲ ਦਾ, POSU-NAMA ਚੈਨਲ ਦਾ ਧੰਨਵਾਦੀ ਹਾਂ। ਔਰ ਸੋਮ ਸੋਤਾ ਜੀ, ਤੁਹਾਡਾ ਵੀ ਧੰਨਵਾਦੀ ਹਾਂ, ਕਿਉਂਕਿ ਇਹ ਜੋ POSU-NAMA ਚੈਨਲ ਹੈ, ਇਹ ਲੋਕਾਂ ਦੀ, ਸਾਡੇ ਸਮਾਜ ਦੀ ਵਿਚਾਰਧਾਰਾ ਨੂੰ ਲੋਕਾਂ ਤੱਕ ਪਹੁੰਚਾਉਣ ਵਿੱਚ ਸਹਾਈ ਹੁੰਦਾ ਹੈ। ਔਰ ਮੈਂ ਇਹ ਉਮੀਦ ਕਰਦਾ ਹਾਂ, ਮੈਂ ਪਰਮਾਤਮਾ ਅੱਗੇ ਦੁਆ ਕਰਦਾ ਕਿ ਇਹ ਚੈਨਲ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਫਿਰ ਇੱਕ ਵਾਰ ਮੈਂ ਤੁਹਾਡਾ ਵੀ ਤੇ ਪਾਵਰ ਆਫ ਸੋਸ਼ਲ ਯੂਨਿਟੀ ਦਾ ਵੀ, ਜਿਹੜੀ ਵਿਚਾਰਧਾਰਾ ਨੂੰ ਲੈ ਕੇ, ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਲੈ ਕੇ ਲੋਕਾਂ ਤੱਕ ਇਹ ਪਹੁੰਚਾਉਂਦੀ ਹੈ। ਔਰ ਮੈਂ ਫਿਰ ਇੱਕ ਵਾਰ ਤੁਹਾਡੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਜੀ।
ਸੋ ਦੋਸਤੋ, ਤੁਸੀਂ ਇਸ ਗੀਤ ਦਾ ਆਨੰਦ ਲਿਆ ਹੈ ਔਰ ਇਹ ਗੀਤ ਜਿਹੜੇ ਨੇ ਇਹ ਚੰਨਣ ਸਿੰਘ ਜੀ ਦੁਆਰਾ ਹੀ ਲਿਖੇ ਗਏ ਨੇ, ਜਿਨ੍ਹਾਂ ਨੇ ਆਪਣਾ ਤਖੱਲਸ ਜਿਹੜਾ ਹੈ ਉਹ ਚੰਨ ਮਰਜਾਣਾ ਦੇ ਨਾਮ ਤੇ ਜਿਹੜਾ ਹੈ ਅਕਸਰ ਜਾਣੇ ਜਾਂਦੇ ਨੇ। ਉਹਨਾਂ ਦੀਆਂ ਰਚਨਾਵਾਂ ਵੀ ਚੰਨ ਮਰਜਾਣੇ ਦੇ ਨਾਮ ਤੇ ਹੀ ਜਾਣੀਆਂ ਜਾਂਦੀਆਂ ਨੇ। ਤੁਹਾਨੂੰ ਸਾਡਾ ਉਪਰਾਲਾ ਕਿਸ ਤਰ੍ਹਾਂ ਲੱਗਾ, ਫੀਡਬੈਕ ਜ਼ਰੂਰ ਦੇਣਾ ਔਰ POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਯਾਨੀ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।